ਸਤਿ ਸ਼੍ਰੀ ਅਕਾਲ ਜੀ ਕਿਸਾਨ ਦੋਸਤੋ, ਕੀ ਹਾਲ ਚਾਲ ਹੈ ਜੀ? ਉਮੀਦ ਕਰਦਾ ਸਾਰੇ ਕਿਸਾਨ ਵੀ ਠੀਕ ਹੋਵੋਗੇ। ਜਿਹੜੇ ਭਰਾ ਸਾਡੇ YouTube channel ਨਾਲ ਪਹਿਲੀ ਵਾਰ ਜੁੜੇ ਆ, YouTube channel ਨੂੰ ਸਬਸਕ੍ਰਾਈਬ ਕਰ ਲਓ ਤੇ Facebook channel ਨੂੰ ਫੋਲੋ ਕਰ ਲਓ ਤਾਂ ਜੋ ਤੁਹਾਨੂੰ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਮਿਲ ਸਕੇ। ਅੱਜ ਗੱਲ ਕਰਾਂਗੇ ਬਾਈ ਜੀ ਆਪਾਂ ਅਗੇਤੇ ਝੋਨੇ ਬਾਰੇ ਤੇ ਪਛੇਤੇ ਬਾਰੇ। ਪੱਤਾ ਲਪੇਟ ਤੇ ਗੋਹ ਵਾਲੀ ਤਾਂ ਬਹੁਤ ਅਟੈਕ ਆ, ਸੁੰਡੀ ਸਾਹਮਣੇ ਦਿਖ ਰਹੀ ਹੈ, ਦਿਖਾਈ ਦੇ ਰਹੀ ਹੈ ਭਰਾ ਵੀਡੀਓ ਵਿੱਚ। ਜੇ ਗੱਲ ਕਰੀਏ ਬਾਰਿਸ਼ ਦੀ ਤਾਂ ਪਹਿਲੀ ਗੱਲ ਤਾਂ ਕਿਸਾਨ ਵੀਰ ਕਹਿ ਰਹੇ ਵੀ ਬਾਰਿਸ਼ ਬਹੁਤ ਜ਼ਿਆਦਾ ਪੈ ਗਈ, ਪਰ ਸੁੰਡੀ ਕਿਤੇ ਦਿਖਾਈ ਨਹੀਂ ਦੇ ਰਹੀ। ਅਟੈਕ ਜ਼ਰੂਰ ਹੈ, ਪੱਤੇ ਚਿੱਟੇ ਦਿਖਾਈ ਦੇ ਰਹੇ ਆ। ਉਹਦੇ ਵਾਸਤੇ ਇੱਕ ਜੇ ਦੂਜੇ ਪਾਸੇ ਗੱਲ ਕਰੀਏ ਆਪਾਂ, ਕਈ ਭਰਾਵਾਂ ਨੇ ਮਹਿੰਗੀਆਂ ਮਹਿੰਗੀਆਂ ਦਵਾਈਆਂ ਕੀਤੀਆਂ, ਕੋਰਾਜਨ, ਫੇਮ, ਐਂਪਲੀਗੋ, ਵੱਖ ਵੱਖ ਤਰ੍ਹਾਂ ਦੇ ਪ੍ਰੋਡਕਟ ਦਵਾਈਆਂ ਕੀਤੀਆਂ, ਫਿਰ ਵੀ ਬਾਈ ਕਹਿੰਦੇ ਸਾਨੂੰ ਸੰਤੁਸ਼ਟੀ ਨਹੀਂ ਹੋਈ, ਦਵਾਈ ਨੇ ਰਿਜ਼ਲਟ ਨਹੀਂ ਦਿੱਤਾ। ਤਾਂ ਆਪਾਂ ਇੱਕ ਇਹੋ ਜਿਹਾ ਟੈਕਨੀਕਲ ਤੁਹਾਨੂੰ ਦੱਸਾਂਗੇ ਜਿਹੜਾ ਤੁਹਾਡਾ ਗੋਹ ਵਾਲੀ ਤੇ ਪੱਤਾ ਲਪੇਟ ਕੰਟਰੋਲ ਕਰ ਦੂ, ਤੁਰਤ ਵੀ ਕਰ ਦੂ ਅਤੇ ਦਵਾਈ ਵੀ ਸਸਤੀ ਆ। ਟੈਕਨੀਕਲ ਤੁਸੀਂ ਕਿਸੇ ਕੰਪਨੀ ਦਾ ਲੈ ਸਕਦੇ ਹੋ, ਆਪਾਂ ਕਿਸੇ ਕੰਪਨੀ ਦੀ ਸਿਫਾਰਿਸ਼ ਨਹੀਂ ਕਰਦੇ। ਅਤੇ ਪੱਤਾ ਲਪੇਟ ਤੇ ਗੋਹ ਵਾਲੀ ਕੰਟਰੋਲ ਹੋਊਗੀ। ਸਾਹਮਣੇ ਤੁਸੀਂ ਲਿਖਿਆ ਟੈਕਨੀਕਲ ਦੇਖ ਰਹੇ ਹੋ, ਐਮਾਮੈਕਟਨ ਬੈਂਜੋਏਟ, ਜਿਹਨੂੰ ਆਪਾਂ ਪ੍ਰੋਕਲੇਮ ਵੀ ਕਹਿ ਦਿੰਦੇ ਹਾਂ, ਸੇਵੀਆਂ ਵੀ ਕਹਿ ਦਿੰਦੇ ਹਾਂ। ਇਹ ਤੁਸੀਂ ਪਾਉਣੀ ਆ ਅਤੇ ਨਾਲ ਹੀ ਕਾਰਟਾਪ ਹਾਈਡਰੋਕਲੋਰਾਈਡ ਪੰਜਾਹ ਪਰਸੈਂਟ ਐਸ ਸੀ ਫਾਰਮੇਸ਼ਨ, ਇਹਨਾਂ ਤੁਸੀਂ ਦੋਵਾਂ ਦੇ ਰਲਾ ਕੇ ਸਪਰੇਅ ਕਰਨੀ ਆ। ਰਿਜ਼ਲਟ ਬਹੁਤ ਤਕੜਾ ਅਤੇ ਬੰਪਰ ਮਿਲੂਗਾ। ਇਹਦੇ ਨਾਲ ਪੱਤਾ ਲਪੇਟ ਤੇ ਗੋਹ ਵਾਲੀ ਸੁੰਡੀ ਕੰਟਰੋਲ ਹੋਊਗੀ। ਬੇਸ਼ੱਕ ਤੁਸੀਂ ਪਹਿਲਾਂ ਬੇਸ਼ੱਕ ਕਿੰਨੀਆਂ ਵੀ ਦਵਾਈਆਂ ਮਹਿੰਗੀਆਂ ਕਰਤੀਆਂ, ਚਾਹੇ ਆਪਾਂ ਕਿਸੇ ਕੰਪਨੀ ਦੀ ਦਵਾਈ ਨੂੰ ਮਾੜਾ ਨਹੀਂ ਕਹਿੰਦੇ, ਸਾਰਿਆਂ ਦੇ ਰਿਜ਼ਲਟ ਬਹੁਤ ਸੋਹਣੇ ਆ। ਚਲੋ ਸੰ ਕਿਸਾਨ ਨੂੰ ਸੰਤੁਸ਼ਟੀ ਨਹੀਂ ਮਿਲਦੀ, ਫਾਰਮਰ ਨੂੰ ਰਿਜ਼ਲਟ ਨਹੀਂ ਆਉਂਦਾ, ਅਤੇ ਆਪਣੀ ਛੇ ਮਹੀਨੇ ਦੀ ਫਸਲ ਦੀ ਖੇਤੀ ਆਪਾਂ ਸੁੰਡੀ ਨੂੰ ਕੰਟਰੋਲ ਕਰਨ ਦੇ ਲਈ ਤੁਸੀਂ ਐਮਾਮੈਕਟਰ ਬੈਂਜੋਇਟ ਪੰਜ ਪਰਸੈਂਟ, ਜਿਹਨੂੰ ਆਪਾਂ ਪ੍ਰੋਕਲੇਮ ਕਹਿੰਦੇ ਆ, ਪੰਜ ਪਰਸੈਂਟ ਪ੍ਰੋਕਲੇਮ, ਉਹ ਤੁਸੀਂ ਟੈਕਨੀਕਲ ਲੈਣਾ ਵਰਤਣਾ, ਕਿਸੇ ਕੰਪਨੀ ਦਾ ਵੀ ਲੈ ਸਕਦੇ ਹੋ। ਅਤੇ ਨਾਲ ਹੀ ਕਾਰਟਾਪ ਹਾਈਡਰੋਕਲੋਰਾਈਡ ਪੰਜਾਹ percent S S C formation ਦੇ ਵਿੱਚ ਆਉਂਦਾ ਇਹ, ਤੁਸੀਂ ਦੋਵਾਂ ਦਾ ਘੋਲ ਕਰਕੇ ਸਪਰੇਅ ਕਰ ਸਕਦੇ ਹੋ। ਸੁੰਡੀ ਤੁਹਾਨੂੰ ਨਹੀਂ ਦਿਖਣੀ, ਬਹੁਤ ਸੋਹਣਾ ਰਿਜ਼ਲਟ ਇਹਦਾ। ਅਤੇ ਚੰਗੀ ਵੀਡੀਓ ਲੱਗੇ ਤਾਂ ਕਿਸਾਨ ਭਰਾਵਾਂ ਤੱਕ ਸ਼ੇਅਰ ਜ਼ਰੂਰ ਕਰਿਓ, ਲਾਈਕ ਜ਼ਰੂਰ ਕਰਿਓ, ਕਮੈਂਟ ਜ਼ਰੂਰ ਕਰਿਓ। ਮੈਂ ਖੁਦ ਇਹ ਪ੍ਰੋਡਕਟ ਕਿਸਾਨ ਭਰਾਵਾਂ ਦੇ ਕਰਵਾਇਆ ਹੋਇਆ, ਬਹੁਤ ਸੋਹਣਾ ਰਿਜ਼ਲਟ ਆਇਆ, ਖੁਦ ਵਰਤਿਆ ਹੋਇਆ। ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਕਰਿਓ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ। ਮਿਲਦੇ ਹਾਂ ਨਵੀਂ ਵੀਡੀਓ ਲੈ ਕੇ। ਵੀਡੀਓ ਲਾਈਕ ਕਰਿਓ। ਧੰਨਵਾਦ ਜੀ।